ਖਬਰ ਹੁਸ਼ਿਆਰਪੁਰ ਦੇ ਹਲਕਾ ਦਸੂਹਾ ਅਧੀਨ ਆਉਂਦੇ ਪਿੰਡ ਟੋਲੂ ਤੋਂ ਹੈ, ਜਿੱਥੋਂ ਦਾ ਰਹਿਣ ਵਾਲਾ ਇੱਕ ਨੌਜਵਾਨ ਵਿਕਰਮ ਸ਼ਰਮਾ ਭਾਰਤੀ ਫੌਜ ਵਿੱਚ ਬਤੌਰ ਲੈਫਟੀਨੈਂਟ ਦੇ ਅਹੁਦੇ ਤੇ ਨਿਯੁਕਤ ਹੋਇਆ ਹੈ ਤੇ ਫੌਜ ਵਿੱਚ ਵੱਡਾ ਅਫਸਰ ਬਣਨ ਤੋਂ ਬਾਅਦ ਜਿਵੇਂ ਵਿਕਰਮ ਸ਼ਰਮਾ ਆਪਣੇ ਪਿੰਡ ਪਹੁੰਚਿਆ ਤਾਂ ਪਿੰਡ ਵਾਸੀਆਂ ਅਤੇ ਪਰਿਵਾਰ ਵੱਲੋਂ ਵਿਕਰਮ ਸ਼ਰਮਾ ਦਾ ਸ਼ਾਨਦਾਰ ਸਵਾਗਤ ਕੀਤਾ ਗਿਆ ਤੇ ਪਿੰਡ 'ਚ ਖੂਬ ਢੋਲ ਵੀ ਵੱਜੇ ਤੇ ਲੱਡੂ ਵੀ ਵੰਡੇ ਗਏ। ਇਸ ਮੌਕੇ ਜਿੱਥੇ ਵਿਕਰਮ ਸ਼ਰਮਾ ਦੇ ਘਰ ਵਧਾਈਆਂ ਦੇਣ ਵਾਲਿਆਂ ਦਾ ਤਾਂਤਾ ਲੱਗਿਆ ਹੋਇਆ ਸੀ, ਉੱਥੇ ਹੀ ਪਰਿਵਾਰ 'ਚ ਵੀ ਬੇਹੱਦ ਖੁਸ਼ੀ ਦਾ ਮਾਹੌਲ ਪਾਇਆ ਜਾ ਰਿਹਾ ਹੈ। ਪਰਿਵਾਰ ਦਾ ਕਹਿਣਾ ਹੈ ਕਿ ਵਿਕਰਮ ਸ਼ਰਮਾ ਮੁੱਢ ਤੋਂ ਹੀ ਸਿੱਖਿਆ 'ਚ ਬੇਹੱਦ ਹੋਣਹਾਰ ਸੀ ਤੇ ਬਚਪਨ ਤੋਂ ਹੀ ਉਸ ਵੱਲੋਂ ਫੌਜ ਵਿੱਚ ਭਰਤੀ ਹੋ ਕੇ ਦੇਸ਼ ਦੀ ਸੇਵਾ ਕਰਨ ਦਾ ਸੁਪਨਾ ਵੇਖਿਆ ਗਿਆ ਸੀ, ਜੋ ਕਿ ਅੱਜ ਉਸ ਵੱਲੋਂ ਪੂਰਾ ਕੀਤਾ ਗਿਆ ਹੈ। ਦੂਜੇ ਪਾਸੇ ਵਿਕਰਮ ਸ਼ਰਮਾ ਦਾ ਕਹਿਣਾ ਹੈ ਕਿ ਇਹ ਸਭ ਕੁਝ ਸਖਤ ਮਿਹਨਤ, ਲਗਨ ਅਤੇ ਮਾਪਿਆਂ ਦੇ ਆਸ਼ੀਰਵਾਦ ਸਦਕਾ ਹੀ ਸੰਭਵ ਹੋ ਸਕਿਆ ਤੇ ਉਸ ਵੱਲੋਂ ਹੋਰਨਾਂ ਨੌਜਵਾਨਾਂ ਨੂੰ ਵੀ ਜ਼ਿੰਦਗੀ 'ਚ ਵੱਧ ਚੜ੍ਹ ਕੇ ਮਿਹਨਤ ਕਰਨ ਅਤੇ ਉੱਚ ਮੁਕਾਮ ਹਾਸਲ ਕਰਨ ਲਈ ਪ੍ਰੇਰਿਤ ਕੀਤਾ ਹੈ। HoshiarpurNews ਦੇ ਨਾਲ ਹਰੀਸ਼ ਕੌਂਡਲ ਦੀ ਰਿਪੋਰਟ।
ਬਹੁਤ ਖੁਸ਼ੀ ਹੈ ਜੀ, ਪਿੰਡ ਵਾਲਿਆਂ ਨੇ ਜੋ ਸਵਾਗਤ ਕੀਤਾ ਉਹਦਾ ਮੈਨੂੰ ਬਹੁਤ ਬਹੁਤ ਜ਼ਿਆਦਾ ਖੁਸ਼ੀ ਹੈ। ਬਹੁਤ ਉਹਨਾਂ ਨੇ ਮਾਣ ਸਤਿਕਾਰ ਦਿੱਤਾ। ਅਤੇ ਮੈਂ ਆਰਮੀ 'ਚ ਪਹਿਲਾਂ ਤੋਂ ਹੀ ਜੋਬ ਕਰਦਾ ਸੀ 15 ਸਾਲ ਤੋਂ, ਅਤੇ ਉਹ ਤੋਂ ਬਾਅਦ ਟੈਸਟ ਟਰਾਈ ਕੀਤਾ ਅਤੇ ਮੈਂ ਜਦੋਂ ਲੈਫਟੀਨੈਂਟ ਬਣ ਕੇ ਆਇਆ, ਪਿੰਡ ਵਾਲਿਆਂ ਨੇ ਬਹੁਤ ਜ਼ਿਆਦਾ ਤਲਵਾੜੇ ਵੀ ਦਿੱਤਾ, ਅੰਬੀ ਆ ਕੇ, ਪਿੰਡ ਆ ਕੇ ਬਹੁਤ ਜ਼ਿਆਦਾ ਖੁਸ਼ੀ ਹੋਈ ਮੈਨੂੰ। ਆਪਣੇ ਪੇਰੈਂਟਸ ਦੀ ਖੁਸ਼ੀ ਦੇਖ ਕੇ ਹੋਰ ਵੀ ਜ਼ਿਆਦਾ ਖੁਸ਼ੀ ਹੋਈ ਹੈ।
ਸੋਚਿਆ ਸੀ ਇਸ ਤਰ੍ਹਾਂ ਕੋਈ ਸਵਾਗਤ ਵੀ ਹੋਏਗਾ ਪਿੰਡ ਦੇ ਵਿੱਚ ਜਦੋਂ ਲੈਫਟੀਨੈਂਟ ਬਣਾ?
ਨਹੀਂ, ਮੈਂ ਸੱਚੀ ਇਹ ਨਹੀਂ ਸੋਚਿਆ ਸੀ ਕਿ ਇੱਦਾਂ ਸਵਾਗਤ ਹੋਏਗਾ। ਮੈਂ ਸੋਚਿਆ ਸੀ ਆਉਣਾ ਇੱਥੇ, ਅਸੀਂ ਕੋਈ ਪ੍ਰੋਗਰਾਮ ਕਰਾਂਗੇ, ਲੇਕਿਨ ਮੇਰੇ ਆਉਣ ਤੋਂ ਪਹਿਲਾਂ ਹੀ ਪਿੰਡ ਵਾਲਿਆਂ ਨੇ ਪ੍ਰੋਗਰਾਮ ਕਰ ਰੱਖੇ। ਬਹੁਤ ਹੀ ਜ਼ਿਆਦਾ ਖੁਸ਼ੀ ਹੋਈ, ਮੈਂ ਕਦੇ ਨਹੀਂ ਸੋਚਿਆ ਸੀ ਇਸ ਗੱਲ।
ਪਰ ਮੈਂ ਇੱਕ ਇਲਾਕਾ ਜਿਹੜਾ ਸਾਡਾ ਇਹ ਕੰਢੀ ਇਲਾਕਾ ਹੈ ਨਾ, ਇੱਥੇ ਜ਼ਿਆਦਾ ਨੌਜਵਾਨ ਜਿਹੜੇ ਹੁਸ਼ਿਆਰਪੁਰ ਦੇ ਇਹ ਆਰਮੀ ਦੇ ਵਿੱਚ ਸੇਵਾਵਾਂ ਨਿਭਾ ਰਹੇ ਨੇ, ਭਾਰਤੀ ਸੈਨਾ ਦੇ ਵਿੱਚ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ? ਕਿਉਂਕਿ ਜ਼ਿਆਦਾ ਨੌਜਵਾਨ ਜੇ ਭਾਰਤੀ ਸੈਨਾ ਦੇ ਵਿੱਚ ਭਰਤੀ ਹੋ ਜਾਣ ਤਾਂ ਉੱਥੇ ਤੱਕ ਹੀ ਸੀਮਿਤ ਰਹਿੰਦੇ, ਲੱਗਦਾ ਨਹੀਂ ਮਿਹਨਤ ਕੀਤੀ ਜਾਵੇ ਲੈਫਟੀਨੈਂਟ ਤੋਂ ਕਿ ਉੱਪਰ ਵੀ ਹੋਰ ਕਈ ਮੁਕਾਮ ਹਾਸਲ ਕੀਤੇ ਜਾ ਸਕਦੇ।
ਹਾਂ, ਮੈਂ ਵੀ ਇਹ ਜਿਹੜੇ ਮਤਲਬ ਅੱਜ ਦੇ ਨੌਜਵਾਨ ਨੂੰ ਸੰਦੇਸ਼ ਦੇਣਾ ਚਾਹੁੰਦਾ ਕਿ ਜੇ ਭਰਤੀ ਹੋ ਵੀ ਜਾਂਦੇ ਹੋ ਤਾਂ ਅੱਗੇ ਜਾ ਕੇ ਟਰਾਈ, ਕਿਉਂਕਿ ਆਰਮੀ 'ਚ ਬਹੁਤ ਸਾਰੇ ਸਕੀਮਜ਼ ਨੇ, ਬਹੁਤ ਸਾਰੀ ਐਂਟਰੀਜ਼ ਹੈ, ਜਿੱਦਾਂ ACC entry ਹੈ, PCSL ਹੈ, SCO ਹੈ। ਤੁਸੀਂ ਕਿਸੇ ਵੀ ਐਂਟਰੀ 'ਚ ਅਪਲਾਈ ਕਰ ਸਕਦੇ ਹੋ ਜੇ ਤੁਹਾਡੇ 'ਚ ਕਾਬਲੀਅਤ ਹੈ। ਕਾਬਲੀਅਤ ਤਾਂ ਆ ਜਾਂਦੀ ਹੈ ਬੰਦਾ ਮਿਹਨਤ ਕਰੇ, ਪੜ੍ਹਾਈ ਕਰੋ, ਕਿਸੇ ਵੀ ਐਂਟਰੀ ਟਰਾਈ ਕਰੋ, ਹੋ ਜਾਂਦਾ ਜੇ ਤੁਸੀਂ ਲੱਗੇ ਰਹੋ ਮਿਹਨਤ ਨਾਲ।
ਜੀ।
ਹਾਂਜੀ।
ਸੋ ਹੁਣ ਪਰਿਵਾਰ ਦੇ ਵਿੱਚ ਹੋਰ ਕੌਣ ਕੌਣ ਹੈ?
ਮੇਰੇ ਪਰਿਵਾਰ 'ਚ ਮੇਰੇ ਮਦਰ ਫਾਦਰ ਹੈ, ਮੇਰੇ ਦੋ ਬ੍ਰਦਰ ਹੈ, ਉਹ ਵੱਡੇ ਬ੍ਰਦਰ ਛੋਟਾ, ਅਤੇ ਮੇਰੀ ਵਾਈਫ ਹੈ ਅਤੇ ਦੋ ਬੱਚੇ ਹੈ ਅਤੇ ਮੇਰੀਆਂ ਦੋ ਭਰਜਾਈਆਂ।
ਸਪੋਰਟ ਕਿਹਦੀ ਰਹਿੰਦੀ ਸੀ ਜ਼ਿਆਦਾ ਪਰਿਵਾਰ ਦੇ ਵਿੱਚ?
ਪੂਰੇ ਪਰਿਵਾਰ ਦੀ ਸਪੋਰਟ ਰਹੀ ਹੈ ਮੈਨੂੰ, ਮੈਂ ਹਮੇਸ਼ਾ ਸਪੋਰਟ ਕੀਤੀ ਹੈ ਮੇਰੇ ਪੂਰੇ ਪਰਿਵਾਰ ਨੇ, ਮੇਰੇ ਪੇਰੈਂਟਸ ਨੇ, ਮੇਰੀ ਵਾਈਫ ਨੇ, ਮੇਰੇ ਮਦਰ ਨੇ, ਮੇਰੇ ਬ੍ਰਦਰਸ ਨੇ, ਪੂਰੇ ਪਰਿਵਾਰ ਦੀ ਸਪੋਰਟ ਰਹੀ ਹੈ।
ਹੂੰ।
ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਜੀ, ਬਹੁਤ ਜ਼ਿਆਦਾ ਖੁਸ਼ੀ ਹੈ।
ਜੀ।
ਸਾਰੇ ਖੁਸ਼ ਹੈ, ਫੈਮਿਲੀ ਖੁਸ਼ ਹੈ, ਸਾਰੇ ਇੰਜੋਏ ਕਰ ਰਹੇ ਹੈ ਔਰ ਬਹੁਤ ਜ਼ਿਆਦਾ ਇਹਨਾਂ ਦੀ ਮਿਹਨਤ ਦਾ ਫਲ ਇਹਨਾਂ ਨੂੰ ਮਿਲਿਆ, ਬਹੁਤ ਜ਼ਿਆਦਾ ਖੁਸ਼ੀ ਹੈ।
ਹੂੰ। ਤੁਸੀਂ ਨਾਲ ਰਹਿੰਦੇ ਸੀ ਇਹਨਾਂ ਦੇ ਜ਼ਿਆਦਾ, ਕਿਉਂਕਿ ਪਤਨੀ ਜਿਹੜਾ ਸਮਾਂ ਜ਼ਿਆਦਾ ਆਪਣੇ ਪਤੀ ਨਾਲ ਸਪੈਂਡ ਕਰਦੀ ਹੈ ਨਾ, ਤੁਸੀਂ ਕਿੰਨਾ ਕੁ ਸਹਿਯੋਗ ਤੁਹਾਡਾ ਰਹਿੰਦਾ ਸੀਗਾ ਔਰ ਕਿੰਨੇ ਕੁ ਜਿਹੜਾ ਸਟਰਗਲ ਕਿੰਨਾ ਕੁ ਰਿਹਾ ਇਹਨਾਂ ਦੇ ਇੱਥੇ ਤੱਕ ਪਹੁੰਚਣ ਦਾ?
ਦੇਖੋ ਜੀ, ਸਾਰੇ ਦੀ ਸਪੋਰਟ ਹੁੰਦੀ ਹੈ। ਜੇਕਰ ਅਸੀਂ ਇਹਨਾਂ ਦੇ ਨਾਲ ਹੈ, ਜੇ ਇਹ ਮਿਹਨਤ ਕਰਦੇ ਪਏ ਆ, ਅਸੀਂ ਨਾਲ ਹੈ। ਅਸੀਂ ਵਾਈਫ ਦਾ ਤਾਂ ਮੇਨ ਰੋਲ ਇਹੀ ਹੁੰਦਾ ਕਿ ਉਹਨਾਂ ਨੇ ਬਸ ਇਹਨਾਂ ਦੀ ਕੇਅਰ ਕਰਨੀ ਹੈ।
ਬਾਕੀ ਤਾਂ ਮਿਹਨਤ ਤਾਂ ਇਹਨਾਂ ਨੇ ਕੀਤੀ ਹੈ। ਬਾਕੀ ਜਦੋਂ ਆਫਟਰ ਇਹਨਾਂ ਦੇ ਉੱਧਰ ਜਾਣ ਤੋਂ ਬਾਅਦ, ਟ੍ਰੇਨਿੰਗ ਜਾਣ ਤੋਂ ਬਾਅਦ, ਸਾਡਾ ਫਿਰ ਮੈਨੂੰ ਸਾਰਾ ਘਰਦਿਆਂ ਨੇ ਸੰਭਾਲਿਆ। ਮੇਰੇ ਬੱਚੀ ਹੋਈ ਸੀ, ਇਹਨਾਂ ਨੇ 1 ਮੰਥ ਦੀ ਸੀ I think, ਕਿ ਚਲੇ ਗਏ ਥੇ ਫਿਰ ਆਪਣੀ ਟ੍ਰੇਨਿੰਗ 'ਤੇ। ਇਹਨਾਂ ਦੇ ਛੋਟਾ ਬ੍ਰਦਰ ਘਰ ਸੀਗਾ, ਉਹਨਾਂ ਨੇ ਬੜੀ ਕੇਅਰ ਕੀਤੀ ਹੈ ਸਾਡੀ, ਉਹਦਾ ਸਾਡੇ ਮਦਰ ਨੇ, ਔਰ ਅਸੀਂ ਮਿਲ ਜੁਲ ਕੇ ਰਹੇ ਹਾਂ ਸਾਰੇ। ਮਤਲਬ ਪੂਰਿਆਂ ਦੀ ਸਪੋਰਟ ਰਹੀ ਹੈ, ਤਾਂ ਹੀ ਇਹਨਾਂ ਨੇ ਕੁਛ ਮੁਕਾਮ ਹਾਸਿਲ ਕੀਤਾ ਹੈ।
ਜੀ ਮਾਣ ਹੋ ਰਿਹਾ।
ਬਹੁਤ ਖੁਸ਼ੀ ਹੋ ਰਹੀ ਹੈ ਜੀ, ਬਹੁਤ ਖੁਸ਼ੀ, ਬੜਾ ਮਾਣ ਹੈ ਮੈਨੂੰ।
ਬੱਚੇ ਬਾਰੇ, ਬੱਚੇ ਨੇ ਪੜ੍ਹਾਈ ਬਾਰੇ ਦੱਸਿਆ, ਬੱਚੇ ਨੇ ਪੜ੍ਹਾਈ ਸ਼ੁਰੂ ਕੀਤੀ ਸੀਗੀ ਤਾਂ ਕਿੱਦਾਂ ਸਫ਼ਰ ਰਿਹਾ ਬੱਚੇ ਦਾ?
ਪੜ੍ਹਾਈ ਪ੍ਰਾਇਮਰੀ ਸਕੂਲ 'ਚ ਪੜ੍ਹਿਆ ਹੈ, ਸਰਕਾਰੀ ਪ੍ਰਾਇਮਰੀ ਸਕੂਲ 'ਚ ਟੋਲੂ। ਉਸ ਤੋਂ ਬਾਅਦ ਛੇਵੀਂ ਤੋਂ 10ਵੀਂ ਤੱਕ ਆਪਣੇ ਬਿਨਗੁਲੀ ਪੜ੍ਹਿਆ, ਪਬਲਿਕ ਹਾਈ ਸਕੂਲ। ਉਸ ਤੋਂ ਬਾਅਦ 2 ਸਾਲ ਇਹਨੇ ਨੋਨ ਮੈਡੀਕਲ ਨਾਲ ਕੀਤਾ, ਪਲੱਸ 2 ਕੀਤੀ। ਉਸ ਤੋਂ ਬਾਅਦ 3-4 ਮਹੀਨੇ ਬਾਅਦ ਹੀ ਭਰਤੀ ਹੋ ਗਿਆ ਹੈ।
ਪਰਿਵਾਰ ਵਿੱਚ ਕੌਣ ਕੌਣ ਨੇ?
ਪਰਿਵਾਰ 'ਚ ਅਸੀਂ ਮੰਮੀ ਪਾਪਾ ਹੈ, ਤਿੰਨ ਭਰਾ ਇਹਨਾਂ ਦੇ, ਦੋ ਭਰਜਾਈਆਂ ਇਹਦੀਆਂ, ਇੱਕ ਮੈਡਮ ਵਿਸ਼ਵ ਭਾਰਤੀ, ਦੋ ਬੇਟੀਆਂ ਇਨਕੀ।
ਬਾਕੀ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਹਾਂਜੀ।
ਬਾਕੀ ਨੌਜਵਾਨ ਜਿਹੜੇ ਬਾਹਰ ਰੁਖ ਕਰਦੇ ਨੇ ਜਾਂ ਫਿਰ ਨਸ਼ੇ ਪੱਤੇ ਕਰਦੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਇਹ ਮੈਸੇਜ ਦਿੰਦਾ ਵੀ ਮਿਹਨਤ ਕਰੋ, ਨਸ਼ੇ ਪੱਤੇ ਛੱਡ ਕੇ ਮਿਹਨਤ ਕਰੋ। ਜੇ ਭਰਤੀ ਵੀ ਹੁੰਦੇ ਹੋ ਤਾਂ ਟਰਾਈ ਰੱਖੋ ਪੜ੍ਹਾਈ ਦੀ, ਔਰ ਲਾਇਕ ਬਣੋ, ਅੱਛੇ ਬਣੋ, ਕਾਮਯਾਬ ਹੋਵੋ, ਉਪਲਬਧੀਆਂ ਪ੍ਰਾਪਤ ਕਰੋ।
ਤੇ ਇਹਨੂੰ ਲਗਨ ਬੜੀ ਸੀਗੀ ਵੀ ਮੈਂ ਕੁਛ ਬਣਾ, ਮੈਂ ਕੁਛ ਕਰਾਂ।
ਹੂੰ ਹੂੰ
ਸਾਨੂੰ ਇਸ ਆਪਣੇ ਬੱਚੇ 'ਤੇ ਮਾਣ ਹੈ। ਤਾਂ ਇਹ ਬਹੁਤ ਮਿਹਨਤੀ ਇਸ ਮੁਕਾਮ 'ਤੇ ਪੁੱਜਿਆ ਇਹਦੀ ਮਿਹਨਤ ਸਦਕਾ।
ਜੀ, ਕਿੰਨੇ ਕਿੰਨੇ ਬ੍ਰਦਰ ਸਿਸਟਰ ਨੇ ਹੈਗੇ?
ਹਾਂਜੀ। ਇਹ ਜੇ ਤਿੰਨ ਭਰਾ ਨਾ, ਇਹ ਵੱਡਾ ਵਾਲਾ ਪ੍ਰਾਈਵੇਟ ਜੋਬ ਕਰਦਾ ਹੈ, ਇਹ ਵਿੱਚ ਵਾਲਾ ਆਰਮੀ ਮੇ ਹੈ, ਛੋਟਾ ਦੁਕਾਨ ਮੇ।
ਹੂੰ ਹੂੰ ਜੀ, ਤੇ ਖੁਸ਼ੀ ਹੋ ਰਹੀ ਹੈ, ਲੋਕ ਵੀ ਆ ਰਹੇ ਹੋਣੇ ਵਧਾਈਆਂ ਦੇਣ ਵਾਸਤੇ?
ਹਾਂਜੀ। ਬਹੁਤ, ਹਾਂਜੀ, ਬਹੁਤ ਆ ਰਹੇ, ਬਹੁਤ ਵਧਾਈਆਂ ਦੇਣ ਆ ਰਹੇ, ਫੋਨ ਵੀ ਆ ਰਹੇ ਨੇ, ਘਰ ਵੀ ਆ ਰਹੇ ਨੇ।
ਹੂੰ
ਜਿਸ ਜਿਸ ਨੇ ਦੇਖਿਆ, ਪੜ੍ਹਿਆ, ਸਭ ਵਧਾਈਆਂ ਦੇ ਰਹੇ ਨੇ। ਬੜੀ ਖੁਸ਼ੀ ਦੀ ਗੱਲ ਹੈ, ਬੜੇ ਮਾਣ ਦੀ ਗੱਲ ਹੈ।
ਹੂੰ ਲੱਗਦਾ ਪੂਰੇ ਇਲਾਕੇ ਦਾ, ਪੂਰੇ punjab ਦਾ ਨਾਮ ਰੋਸ਼ਨ ਕੀਤਾ ਹੈ।
ਹਾਂਜੀ ਹਾਂਜੀ, ਕੀਤਾ ਜੀ।
ਹੋਰ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ, ਜਿਹੜੇ ਅੱਜ ਦੇ youth ਹੈ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਅੱਜ ਕੱਲ੍ਹ ਜਿੱਥੇ ਵੀ ਪੜ੍ਹੋ ਲਿਖੋ, ਆਪਣੇ ਦੇਸ਼ 'ਚ ਹੀ ਸਭ ਕੁਛ ਹੈ।
ਹੂੰ
ਬਾਹਰ ਜਾਣ ਦੀ, ਕਿਤੇ ਜਾਣ ਦੀ ਕੋਈ ਲੋੜ ਨਹੀਂ ਹੈਗੀ। ਇੱਥੇ ਮਿਹਨਤ ਕਰੋਗੇ, ਇੱਥੇ ਬਹੁਤ ਬਹੁਤ ਉਹ ਹੈ। ਪੜ੍ਹਨ ਲਿਖਣ ਬੱਚੇ, ਇੱਥੇ ਸਭ ਕੁਛ, india 'ਚ ਸਭ ਕੁਛ ਹੈ।
ਹੂੰ।
ਅਗਰ ਮਿਹਨਤ ਕਰਨ ਤਾਂ ਕਿਸੇ ਵੀ ਫੀਲਡ ਚਲੀ ਜਾਣਾ, ਇੱਥੇ ਕੋਈ ਕਮੀ ਨਹੀਂ ਹੈ india 'ਚ। ਬਾਹਰ ਜਾਣ ਦੀ ਜ਼ਰੂਰਤ ਨਹੀਂ। ਜਿਹੜੇ ਮਿਹਨਤੀ ਬੱਚੇ ਜਿਹਨਾਂ ਨੇ ਬਣਨਾ, ਉਹਨੇ ਇੱਥੇ ਬਣ ਜਾਣਾ ਹੈ। ਹਾਂਜੀ, ਮੇਰਾ ਇਹੀ ਸੰਦੇਸ਼ ਹੈ ਵੀ ਵੱਧ ਤੋਂ ਵੱਧ ਆਪਣੇ ਦੇਸ਼ ਦੀ ਸੇਵਾ ਕਰਨ, ਭਰਤੀ ਹੋਣ। ਆਪਣੇ ਇੱਥੇ ਦੇਸ਼ 'ਚ ਹੀ ਸਭ ਕੁਛ ਹੈ। ਇੱਥੇ ਸਾਨੂੰ ਸਭ ਕੁਛ ਬੱਚਿਆਂ ਨੂੰ ਕਾਮਯਾਬੀ ਮਿਲ ਸਕਦੀ ਹੈ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.